ਤਾਂ ਜਿਵੇਂ ਕਿ ਬਟਾਲਾ ਦੇ ਸ਼੍ਰੀ ਅਚਲੇਸ਼ਵਰ ਧਾਮ ਦੇ ਵਿੱਚ ਸਾਲਾਨਾ ਮੇਲੇ ਦਾ ਆਯੋਜਨ ਕੀਤਾ ਗਿਆ, ਉੱਥੇ ਹੀ ਪਹਿਲੇ ਦਿਨ ਜੋ ਹੈ ਇੱਕ ਘਟਨਾ ਸਾਹਮਣੇ ਆਂਦੀ ਹੈ, ਜਦੋਂ ਪਵਿੱਤਰ ਸਰੋਵਰ ਦੀ ਸਾਰੀਆਂ ਮੱਛਲੀਆਂ ਦੇ ਮਰ ਜਾਣ ਦੀ ਖਬਰ ਸਾਹਮਣੇ ਆਂਦੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਬੀਤੇ ਸੋਮਵਾਰ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ ਇੱਕ ਨਿਹੰਗ ਸਿੰਘ ਵੱਲੋਂ ਪਵਿੱਤਰ ਸਰੋਵਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਹੈ ਬੇਅਦਬੀ ਕੀਤੀ ਜਾਂਦੀ ਹੈ। ਜੀ ਹਾਂ, ਜਦੋਂ ਸੇਵਕ ਜੋ ਹੁੰਦੇ ਨੇ ਮੰਦਿਰ ਦੇ, ਉਹ ਰੋਕਣ ਦੀ ਕੋਸ਼ਿਸ਼ ਕਰਦੇ ਨੇ ਨਿਹੰਗ ਸਿੰਘ ਨੂੰ, ਤਾਂ ਕੁਹਾੜੀ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਬੇਅਦਬੀ ਵੀ ਜ਼ਰੂਰ ਕਰਦਾ ਹੈ, ਕਿਤੇ ਨਾ ਕਿਤੇ ਉਹ ਟਲਦਾ ਨਹੀਂ। ਇੱਥੇ ਦੱਸ ਦਈਏ ਕਿ ਨਿਹੰਗ ਸਿੰਘ ਜੋ ਹੁੰਦਾ ਹੈ, ਉਹ ਪਵਿੱਤਰ ਸਰੋਵਰ ਦੇ ਵਿੱਚ ਆਪਣੇ ਘੋੜੇ ਨੂੰ ਉਤਾਰ ਕੇ ਉਸ ਨੂੰ ਨਵਾ ਦਿੰਦਾ ਹੈ ਤੇ ਇਸ ਤਰੀਕੇ ਦੇ ਨਾਲ ਸਰੋਵਰ ਦੇ ਵਿੱਚ ਬੇਅਦਬੀ ਕੀਤੀ ਜਾਂਦੀ ਹੈ। ਉਸ ਨੂੰ ਰੋਕਣ ਤੇ ਉਹ ਕਿਸ ਤਰੀਕੇ ਦੇ ਨਾਲ ਸਾਰਿਆਂ ਦੇ ਉੱਤੇ ਹਮਲਾ ਬੋਲ ਦਿੰਦਾ ਹੈ। ਤਾਂ ਬੀਤੇ ਸੋਮਵਾਰ ਨੂੰ ਸ਼੍ਰੀ ਅਚਲੇਸ਼ਵਰ ਧਾਮ ਦੇ ਵਿੱਚ ਇੱਕ ਨਿਹੰਗ ਸਿੰਘ ਪਵਿੱਤਰ ਸਰੋਵਰ ਦੇ ਵਿੱਚ ਆਪਣਾ ਘੋੜਾ ਉਤਾਰ ਕੇ ਉਸ ਨੂੰ ਨਵਾ ਦਿੰਦਾ ਹੈ, ਇਸ ਤਰੀਕੇ ਦੇ ਨਾਲ ਬੇਅਦਬੀ ਕਰ ਦਿੰਦਾ ਹੈ। ਇਸ ਦੌਰਾਨ ਜਦ ਮੰਦਰ ਦੇ ਸੇਵਕ ਉਸ ਨੂੰ ਰੋਕਦੇ ਨੇ ਤਾਂ ਨਿਹੰਗ ਸਿੰਘ ਸੇਵਕਾਂ ਦੇ ਉੱਤੇ ਕੁਹਾੜੀ ਦੇ ਨਾਲ ਜੋ ਹੈ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਮਾਮਲੇ ਦੀ ਜਾਣਕਾਰੀ ਮਿਲਣ ਦੇ ਬਾਵਜੂਦ ਵੀ ਐਸਐਚਓ ਤੋਂ ਇਲਾਵਾ ਉੱਥੇ ਕੋਈ ਵੀ ਅਧਿਕਾਰੀ ਜੋ ਹੁੰਦਾ ਹੈ ਮੌਕੇ ਤੇ ਮੌਜੂਦ ਨਹੀਂ ਹੁੰਦਾ। ਸਰੋਵਰ ਦੀ ਬੇਅਦਬੀ ਨੂੰ ਲੈ ਕੇ ਜੋ ਹਿੰਦੂ ਭਾਈਚਾਰਾ ਹੈ, ਉਸ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਉੱਥੇ ਹੀ ਮੰਦਰ ਟਰਸਟ ਦੇ ਪਾਵਨ ਕੁਮਾਰ ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਜੋ ਕੁਝ ਨਿਹੰਗ ਸਿੰਘ ਨੇ ਕੀਤਾ ਹੈ, ਉਹ ਬੇਹੱਦ ਨਿੰਦਨਯੋਗ ਹੈ। ਮੇਲਾ ਖਰਾਬ ਕਰਨ ਦੇ ਲਈ ਕੁਝ ਲੋਕ ਜਿਹੜੇ ਨੇ ਕੋਸ਼ਿਸ਼ ਕਰ ਰਹੇ ਨੇ। ਉੱਥੇ ਦੱਸ ਦਈਏ ਕਿ ਪੰਜਾਬ ਦੇ ਬਟਾਲਾ ਵਿੱਚ ਆਯੋਜਿਤ ਪ੍ਰਸਿੱਧ ਸ਼੍ਰੀ ਅਚਲੇਸ਼ਵਰ ਧਾਮ ਦਾ ਇਹ ਸਾਲਾਨਾ ਨਵਮੀਂ ਦਸਵੀਂ ਮੇਲਾ ਭਗਵਾਨ ਸ਼ਿਵ, ਭਗਵਾਨ ਭੋਲੇਨਾਥ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਕਾਰਨ ਇਸ਼ਨਾਨ ਦਾ ਬਹੁਤ ਜ਼ਿਆਦਾ ਮਹੱਤਵ ਰੱਖਦਾ ਹੈ। ਪਰ ਉਸੇ ਪਵਿੱਤਰ ਸਰੋਵਰ ਦੇ ਵਿੱਚ ਜੋ ਹੈ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਵੱਲੋਂ ਆਪਣੇ ਘੋੜੇ ਨੂੰ ਉਤਾਰ ਕੇ ਉਸ ਨੂੰ ਨਵਾਇਆ ਜਾਂਦਾ ਹੈ, ਉਸ ਨੂੰ ਰੋਕਣ ਤੇ ਵੀ ਉਹ ਟਲਦਾ ਨਹੀਂ ਹੈ ਤੇ ਇਸ ਤਰੀਕੇ ਦੇ ਨਾਲ ਨਿਹੰਗ ਸਿੰਘ ਵੱਲੋਂ ਜੋ ਹੈ ਬੇਅਦਬੀ ਕੀਤੀ ਜਾਂਦੀ ਹੈ। ਉੱਥੇ ਹੀ ਪਹਿਲੇ ਦਿਨ ਪਵਿੱਤਰ ਸਰੋਵਰ ਦੇ ਵਿੱਚ ਸਾਰੀਆਂ ਮੱਛਲੀਆਂ ਦੇ ਮਰ ਜਾਣ ਦੀ ਘਟਨਾ ਦੇ ਨਾਲ ਹੜਕੰਪ ਮਚ ਜਾਂਦਾ ਹੈ। ਹੁਣ ਜੋ ਹਿੰਦੂ ਭਾਈਚਾਰਾ ਹੈ, ਉਹ ਨਿਹੰਗ ਸਿੰਘ ਦੀ ਇਸ ਹਰਕਤ ਦੇ ਕਰਕੇ ਬਹੁਤ ਜ਼ਿਆਦਾ ਗੁੱਸਾ ਨਜ਼ਰ ਆ ਰਿਹਾ ਹੈ।
ਕੀ ਇਹਦੇ ਵਿੱਚ ਕਾਰਵਾਈ?
ਦੇਖੋ ਜੀ, ਮੇਲਾ ਨੌਵੀਂ ਦਸਵੀਂ ਦਾ ਜਿਹੜਾ ਕਿ ਪਵਿੱਤਰ ਇਸ਼ਨਾਨ, ਇਸ ਪਵਿੱਤਰ ਸਰੋਵਰ 'ਚ ਅਸੀਂ ਹਿੰਦੂ ਸਿੱਖ ਭਾਈਚਾਰੇ ਦੇ ਮੁਤਾਬਕ ਅਸੀਂ ਹਜ਼ਾਰਾਂ ਸਾਲਾਂ ਤੋਂ ਜਿਹੜਾ ਇਹ ਮੇਲਾ ਚੱਲਿਆ ਆ ਰਿਹਾ, ਇਸ਼ਨਾਨ ਕਰਦੇ ਹਾਂ। 2 ਦਿਨ ਪਹਿਲਾਂ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਪੁਆਇਜ਼ਨ ਨਾਂ ਦੀ ਕੋਈ ਚੀਜ਼ ਪਾਤੀ ਹੈ, ਜਿਹਦੇ ਕਰਕੇ 2 ਦਿਨ ਜਿੰਨੀ ਸਰੋਵਰ ਦੇ ਵਿੱਚ ਮਛਲੀ ਸੀ, ਉਹ ਮਰ ਗਈ ਹੈ। ਅਜੇ ਉਸ ਜਾਂਚ ਨੂੰ ਲੱਗੇ, ਸਾਰੇ ਡੀਸੀ ਸਾਹਿਬ ਲੱਗੇ, ਸਾਰੀ ਕਮੇਟੀ ਲੱਗੀ ਹੈ। ਅੱਜ ਇੱਕ 11 ਵਜੇ ਇੱਕ ਵਾਰਦਾਤ ਹੋ ਗਈ, ਜਿਹਦੇ ਵਿੱਚ ਨਿਹੰਗ ਸਿੰਘਾਂ ਨੇ ਇੱਕ ਘੋੜਾ ਪਵਿੱਤਰ ਸਰੋਵਰ ਦੇ ਵਿੱਚ, ਜਿੱਥੇ ਕਿ ਲੋਕਾਂ ਨੇ ਇਸ਼ਨਾਨ ਕਰਨਾ ਸੀ, ਉਹਦੇ ਵਿੱਚ ਨਵ੍ਹਾਉਣਾ ਸ਼ੁਰੂ ਕਰਤਾ। ਅਸੀਂ ਉਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਜ਼ਬਰਦਸਤੀ ਗਲ ਪੈਂਦੇ ਸਨ। ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਕਿਸੇ ਤਰ੍ਹਾਂ ਦਾ ਪੁਲਿਸ ਦਾ ਕੋਈ ਪ੍ਰਬੰਧ ਨਹੀਂ ਸੀ। ਡੀਸੀ ਸਾਹਿਬ ਨੇ ਜਿੰਨਾ ਆਪਣਾ ਜ਼ੋਰ ਲਾਇਆ ਸੀ, ਉਹ ਉਹਨਾਂ ਨੂੰ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਲੇਕਿਨ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਵੀ ਉਹ ਐਸਐਸਪੀ ਸਾਹਿਬ ਨੂੰ ਕਿਹਾ ਗਿਆ ਬਈ ਆਪਣੇ ਨਾਗਿਲੇ ਦਾ ਇੱਥੇ ਪ੍ਰਬੰਧ ਕੀਤੇ ਜਾਣ, ਜਿਨ੍ਹਾਂ ਨੇ ਘੋੜਾ ਨਵ੍ਹਾਇਆ, ਪਵਿੱਤਰਤਾ ਭੰਗ ਕੀਤੀ ਹੈ, ਬੇਅਦਬੀ ਕੀਤੀ ਹੈ, ਉਹਨਾਂ ਦੇ FIR ਕੱਟੀ ਜਾਵੇ। ਲੇਕਿਨ ਕੁਛ ਮੋਹਤਬਰ ਬੰਦਿਆਂ ਨੇ, ਬਾਬਾ ਜੀ ਨੇ ਉੱਥੋਂ ਡੇਰੇ ਤੋਂ ਉੱਪਰੋਂ ਬੰਦੇ ਭੇਜੇ ਸਨ, ਉਹਨਾਂ ਨੇ ਇੱਥੇ ਆ ਕੇ ਗੁਰੂ ਘਰ ਆ ਕੇ ਮਾਫੀ ਮੰਗ ਲਈ ਵੀ ਸਾਡੇ ਬੰਦੇ ਕੋਲੋਂ ਗਲਤੀ ਹੋਈ ਹੈ, ਤੇ ਅਸੀਂ ਉਸ ਗੱਲ ਨੂੰ ਅਹਿਸਾਸ ਕਰਕੇ ਉਹ ਗੱਲ ਨੂੰ ਛੱਡਤਾ। ਲੇਕਿਨ ਮੇਲਾ ਜਿਹੜਾ ਉਹ ਪੂਰਨਤਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੱਲ ਦਾ ਜਿਹੜਾ ਵਾ ਇਨਕੁਆਇਰੀ ਹੋਣੀ ਚਾਹੀਦੀ ਵੀ ਇਹ ਮੱਛੀਆਂ ਕਿਉਂ ਮਰੀਆਂ ਨੇ, ਇਹ ਘੋੜਿਆਂ ਨੂੰ ਵਿੱਚ ਕਿਉਂ ਪਾਇਆ ਗਿਆ, ਇੱਕ ਇਹ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਿੰਦੂ ਸਿੱਖ ਦੇ ਵਿੱਚ। ਇਸ ਗੱਲ ਦੀ ਬੇਨਤੀ ਅਸੀਂ ਡੀਸੀ ਸਾਹਿਬ ਨੂੰ ਕਰ ਰਹੇ ਹਾਂ, ਕਿਉਂਕਿ ਐਸਐਸਪੀ ਨਾਂ ਦੀ ਤੇ ਕੋਈ ਚੀਜ਼ ਮੈਂ ਇੱਥੇ ਵੇਖੀ ਨਹੀਂ, ਨਾ ਕੋਈ ਡੀਐਸਪੀ ਆਇਆ ਇੱਥੇ, ਨਾ ਕੋਈ ਐਸਐਚਓ, ਇਕੱਲਾ ਹੀ ਰੰਗਣ ਨੰਗਲ ਲੱਗਾ ਰਿਹਾ ਅੱਠਾਂ 10 ਬੰਦਿਆਂ ਨਾਲ। ਔਰ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਸ਼ਰਾਰਤ ਹੋਣੀ ਹੈ। ਅਸੀਂ 3 ਘੰਟੇ 4 ਘੰਟੇ ਪਹਿਲਾਂ, ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ, ਡੀਸੀ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਪੂਰਾ ਐਕਸ਼ਨ ਲਿੱਤਾ, ਲੇਕਿਨ ਉਸ ਐਕਸ਼ਨ ਦਾ ਵੀ ਕੋਈ ਅਸਰ ਨਹੀਂ ਹੋਇਆ।